ਕੁਲਬੀਰ ਸਿੰਘ ਜ਼ੀਰਾ, ਦਾਦੇ ਨੇ ਕਮਾਈ ਕੀਤੀ, ਫਿਰ ਇਹਨਾਂ ਦੇ ਪਿਤਾ ਜੀ ਨੇ ਕਮਾਈ ਕੀਤੀ, ਔਰ ਕਮਾਈ ਇਹਨਾਂ ਨੇ ਲੋਕਾਂ ਦੇ ਮਨ ਜਿੱਤ ਕੇ ਕੀਤੀ। ਮਨਾਂ ਦਾ ਸੌਦਾ, ਜੇ ਕੋਈ ਘਰ ਕਰ ਜਾਏ ਕਿਸੇ ਦੇ ਦਿਲ 'ਚ, ਫਿਰ ਉਹ ਉਹੀ ਆ। ਤੇ ਜ਼ੀਰਾ ਸਾਹਿਬ, ਕੁਲਬੀਰ ਸਿੰਘ ਮੇਰਾ ਪੁੱਤਰ ਹੈ, ਜਿੱਦਾਂ ਇੰਦਰ ਹੈ ਉਦਾਂ ਹੀ ਜ਼ੀਰਾ ਹੈ। ਔਰ ਜ਼ੀਰਾ ਕੁਲਬੀਰ ਸਿੰਘ ਨੂੰ ਆਪ ਅਸੀਂ ਸਾਰੇ ਅੱਠ ਹਲਕੇ ਦੇ, ਨੌਵੇਂ ਨੇ, ਅੱਠਾਂ ਨੇ ਇਨਕਲੂਡਿੰਗ ਇੰਦਰ, ਅਸੀਂ ਸਲਾਹ ਕੀਤੀ ਕਿ ਯੋਗ ਕੈਂਡੀਡੇਟ ਇਸ ਹਲਕੇ ਲਈ ਸਰਦਾਰ ਕੁਲਬੀਰ ਸਿੰਘ ਜ਼ੀਰਾ। ਕਾਰਨ ਕਿ ਬਈ ਇਹ ਘਰੋਂ ਸਮਾਨ ਲੈ ਕੇ ਤੁਰਦਾ, ਸਮਾਨ ਦਾ ਮਤਲਬ ਵੋਟਾਂ। ਜ਼ੀਰੇ ਹਲਕੇ 'ਚ ਠੀਕ ਹੈ ਕਿ ਲਹਿਰ ਸੀ, ਹਾਰਾਂ ਜਿੱਤਾਂ ਹੋ ਜਾਂਦੀਆਂ, ਲੇਕਿਨ ਲੋਕ ਮੁਹੱਬਤ ਕੁਲਬੀਰ ਸਿੰਘ ਜ਼ੀਰੇ ਨਾਲ ਕਰਦੇ ਆ। ਇਸ ਕਰਕੇ ਅਸੀਂ ਜੇਤੂ ਕੈਂਡੀਡੇਟ ਅੱਗੇ ਲੈ ਕੇ ਗਏ ਭਾਈ।
ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲਣ ਉਪਰੰਤ ਕੁਲਬੀਰ ਜ਼ੀਰਾ ਵੱਲੋਂ ਅੱਜ ਹਲਕਾ ਜ਼ੀਰਾ ਦੇ ਅਹੁਦੇਦਾਰਾਂ ਅਤੇ ਸਮਰਥਕਾਂ ਦੀ ਰੱਖੀ ਗਈ ਮੀਟਿੰਗ ਨੇ ਉਸ ਵੇਲੇ ਰੈਲੀ ਦਾ ਰੂਪ ਧਾਰਨ ਕਰ ਲਿਆ, ਜਦੋਂ ਇਸ ਮੀਟਿੰਗ ਦੌਰਾਨ ਸਮਰਥਕਾਂ ਦਾ ਹੜ੍ਹ ਆ ਗਿਆ। ਜੀਰਾ ਦੇ ਇੱਕ ਨਿੱਜੀ ਪੈਲਸ 'ਚ ਰੱਖੀ ਇਸ ਮੀਟਿੰਗ ਵਿੱਚ ਕਾਂਗਰਸ ਪਾਰਟੀ ਅਤੇ ਕੁਲਬੀਰ ਜ਼ੀਰਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਵੱਡਾ ਹਜੂਮ ਦੇਖਣ ਨੂੰ ਮਿਲਿਆ। ਇਸ ਮੌਕੇ ਮੈਂਬਰ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਅਤੇ ਰਾਣਾ ਗੁਰਜੀਤ ਸਿੰਘ ਨੇ ਵਿਰੋਧੀਆਂ ਤੇ ਤਿੱਖੇ ਸ਼ਬਦੀ ਵਾਰ ਕਰਦਿਆਂ ਕਿਹਾ ਕਿ ਕੁਲਬੀਰ ਜ਼ੀਰਾ ਹਲਕਾ ਖਡੂਰ ਸਾਹਿਬ ਸੀਟ ਨੂੰ ਵੱਡੇ ਫਰਕ ਦੇ ਨਾਲ ਜਿੱਤ ਕੇ ਰਾਹੁਲ ਗਾਂਧੀ ਦੀ ਝੋਲੀ ਵਿੱਚ ਪਾਉਣਗੇ।
ਜੀਰਾ ਨਿਵਾਸੀਆਂ ਦਾ, ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਬਹੁਤ ਪਿਆਰ ਦਿੱਤਾ ਔਰ ਸਦਾ ਇਹਨਾਂ ਦਾ ਰਿਣੀ ਰਵਾਂਗਾ। ਔਰ ਇਹਨਾਂ ਨੇ ਹੁਣ ਜਿਹੜਾ ਮੈਨੂੰ ਇਹ ਵਿਸ਼ਵਾਸ ਦਵਾਇਆ ਹੈ, ਇਹਨਾਂ ਨੇ ਕਿਹਾ ਕਿ ਜਸਬੀਰ ਸਿੰਘ ਗਿੱਲ ਡਿੰਪਾ ਜੀ 20,000 ਤੇ ਜਿੱਤੇ ਸੀ ਔਰ 40,000 ਦੀ ਲੀਡ ਜਿਹੜੀ ਹੈ ਉਹ ਜੀਰੇ ਦੇ ਲੋਕ ਮਨ ਬਣਾ ਕੇ ਬੈਠੇ ਆ, 40,000 ਦੀ ਲੀਡ ਤੇ ਜਿਤਾ ਕੇ ਭੇਜਾਂਗੇ। ਔਰ ਇਹਨਾਂ ਨੇ ਕਿਹਾ ਬੇਫਿਕਰ ਹੋ ਜਾ, ਬਾਕੀ ਅੱਠ ਹਲਕਿਆਂ 'ਚ ਤੂੰ ਕੰਮ ਕਰ, ਇੱਥੇ ਅਸੀਂ ਖੁਦ ਕੁਲਬੀਰ ਸਿੰਘ ਜ਼ੀਰਾ ਬਣ ਕੇ ਤੇਰੀ ਕੰਪੇਨਿੰਗ ਕਰਾਂਗੇ।
ਭਾਈ ਅੰਮ੍ਰਿਤਪਾਲ।
ਗੱਲ ਇਹ ਆ ਯਾਰ, ਲੋਕਤੰਤਰ ਆ, ਹਰੇਕ ਬੰਦੇ ਦਾ ਹੱਕ ਆ ਇਲੈਕਸ਼ਨ ਲੜਨਾ, ਵੋਟ ਲੋਕਾਂ ਨੇ ਪਾਉਣੀ ਆ, ਲੋਕਾਂ ਨੇ ਫਤਵਾ ਦੇਣਾ, ਇਲੈਕਸ਼ਨ ਤਾਂ ਫਾਰਮ ਤਾਂ ਹਰੇਕ ਹੀ ਭਰ ਦਿੰਦਾ।
ਦੇਖੋ, ਲਾਲਜੀਤ ਭੁੱਲਰ ਜਿਸ ਆਦਮੀ ਦਾ ਆਪਣੀ ਬੋਲ ਬਾਣੀ ਦੇ ਉੱਤੇ ਜਿਹੜਾ ਕੰਟਰੋਲ ਹੈ ਨਹੀਂ, ਜੋ ਆਦਮੀ ਆਪਣੇ ਬਰਾਦਰੀਆਂ ਨੂੰ ਇੱਜ਼ਤ ਮਾਣ ਨਹੀਂ ਦੇ ਸਕਦਾ, ਉਹਨਾਂ ਨੂੰ ਨੀਵਿਆਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਮੈਂ ਸਮਝਦਾ ਕਿ ਐਮਪੀ ਦਾ ਕੰਮ ਹੁੰਦਾ ਦਿਲ ਜੋੜਨੇ, ਪਰ ਉਹ ਤਾਂ ਖੁਦ ਹੀ ਵੱਡੀਆਂ ਪਾਉਣ ਵੱਲ ਚੱਲਿਆ। ਉਹ ਕੋਈ ਚੰਗਾ ਸੰਕੇਤ ਨਹੀਂ ਤੇ ਇਸ ਕੰਮ ਦੇ ਉਹ ਕਾਬਲ ਨਹੀਂ ਹੈ। ਰਹਿ ਗਈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ, ਦੇਖੋ ਹਰ ਇੱਕ ਨੂੰ ਹੱਕ ਹੈਗਾ ਚੋਣ ਲੜਨ ਦਾ, ਤੇ ਮੈਂ ਸਮਝਦਾ ਜਿਹੜਾ ਉਹਨਾਂ ਨੇ ਫੈਸਲਾ ਲਿਆ ਵਾ, ਉਹ ਜਿਹੜਾ ਵਾ ਉਹਨਾਂ ਨੇ ਕੁਝ ਸੋਚ ਕੇ ਹੀ ਲਿਆ ਹੋਊਗਾ, ਕਿਉਂਕਿ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਹੀਂ, ਉਹਨਾਂ ਦੇ ਨਾਲ ਬੜੇ ਹੋਰ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA 'ਚ ਬੰਦ ਆ। ਉਹਨਾਂ ਦੇ ਨਾਲ ਬਹੁਤ ਬੰਦੀ ਸਿੰਘ ਨੇ ਜਿਨ੍ਹਾਂ ਦੀ ਕੈਦ ਜਿਹੜੀ ਆ ਉਹ ਪੂਰੀ ਹੋ ਚੁੱਕੀ ਹੈ। ਤੇ ਮੈਂ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਉਹ ਮੁੱਦਾ ਜਿਹੜਾ ਮੈਂ ਪਾਰਲੀਮੈਂਟ ਦੇ ਵਿੱਚ ਚੁੱਕਿਆ ਸੀਗਾ। ਤੇ ਮੈਂ ਸਮਝਦਾ ਕਿ ਉਹਨਾਂ ਦਾ ਵੀ ਜਿਹੜਾ ਉਹਨਾਂ ਦੀ ਰਿਹਾਈ ਦਾ ਵੀ ਮੁੱਦਾ ਜਿਹੜਾ ਵਾ, ਉਹ ਉਹਨਾਂ ਨੂੰ ਵੀ ਅੱਗੇ ਲਿਆ ਕੇ ਕਰਨਾ ਚਾਹੀਦਾ ਵਾ। ਕੁਲਬੀਰ ਜ਼ੀਰਾ ਹੋਣਾਂ ਦੇ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਇਹ ਨੌਜਵਾਨ ਹੈ, ਇਹ ਬਹੁਤ ਕੈਪੇਬਲ ਆ, ਇਮਾਨਦਾਰ ਆਦਮੀ ਆ। ਇਹ ਕਿਉਂਕਿ ਵਿਧਾਇਕ ਰਹਿ ਲਿਆ ਵਾ, ਇਲਾਕੇ ਦੀਆਂ ਮੁਸ਼ਕਲਾਂ ਨੂੰ ਇਹ ਚੰਗੀ ਤਰ੍ਹਾਂ ਜਾਣਦਾ। ਮੈਂ ਸਮਝਦਾ ਕਿ ਜਿਹੜੇ ਕੰਮ ਮੈਂ ਤੋਰੇ ਸੀ, ਉਹਨਾਂ ਚੋਂ ਜਿਹੜੇ ਕੁਝ ਰਹਿ ਗਏ ਨੇ, ਜਿਵੇਂ ਖਾਲੜਾ ਬਾਰਡਰ ਖੋਲ੍ਹਣਾ, ਉਹਨਾਂ ਨੂੰ ਇਹ ਅੱਗੇ ਲੈ ਕੇ ਚੱਲਣਗੇ। ਤੋ ਅੱਜ ਦੇ ਜਿਹੜੀ ਲੋਕਾਂ ਦਾ ਇਕੱਠ ਸੀ, ਜੋ ਉਹਨਾਂ ਦਾ ਜਜ਼ਬਾ ਸੀ, ਉਹਨੂੰ ਵੇਖਦਿਆਂ ਮੈਨੂੰ ਲੱਗਦਾ ਕਿ ਕੁਲਬੀਰ ਸਿੰਘ ਜ਼ੀਰਾ ਘੱਟੋ ਘੱਟ ਜੀਰੇ ਇਕੱਲੇ ਅਸੈਂਬਲੀ ਹਲਕੇ ਚੋਂ 40,000 ਦੀ ਲੀਡ ਲੈ ਕੇ ਜਾਏ।
ਅੱਜ ਸਰਦਾਰ ਕੁਲਬੀਰ ਸਿੰਘ ਜ਼ੀਰਾ ਨੂੰ ਲੋਕ ਸਭਾ 'ਚ ਭੇਜਣਾ ਬੜਾ ਜ਼ਰੂਰੀ ਆ। ਕਿਉਂ? ਇਹ ਗੱਲ ਜ਼ੀਰੇ ਦੀ ਨਹੀਂ ਆ ਕਿ ਜ਼ੀਰੇ ਹਲਕੇ ਦੀ ਗੱਲ ਹੋਊ, ਇਹ ਗੱਲ ਸਮੁੱਚੇ ਪੰਜਾਬ ਦੀ ਕਰਨੀ ਆ। ਪੰਜਾਬ ਦੀਆਂ ਲੋੜਾਂ ਕੀ ਆ? ਅਨਐਮਪਲੋਇਮੈਂਟ, ਡਰੱਗ ਨੂੰ ਕੰਟਰੋਲ ਕੌਣ ਕਰੂਗਾ? ਸੈਂਟਰ ਸਰਕਾਰ ਦਾ ਰੋਲ ਹੁੰਦਾ, ਉਹ ਆਪਣਾ ਰੋਲ ਠੀਕ ਨਹੀਂ ਕਰ ਰਿਹਾ। ਸਿਰਫ ਡਿਸਟਰਬੈਂਸ ਕਰਨ ਲਈ ਪੰਜਾਬ 'ਚ ਅੱਜ ਭਾਰਤ ਸਰਕਾਰ ਆਪਣਾ ਹਰ ਹੱਥਕੰਡਾ ਵਰਤ ਰਹੀ ਆ।
ਰਾਣਾ ਜੀ, ਮੁਕਾਬਲਾ ਕਿਸ ਨਾਲ ਦੇਖਦੇ ਹੋ?
ਦੇਖੋ, ਸਾਡਾ ਮਿਹਨਤ ਕਰਨਾ ਫਰਜ਼ ਹੈ ਔਰ ਮਾਲਕ ਸਭ ਕੁਝ ਦੇਖਦਾ ਔਰ ਲੋਕ ਅਮਨ, ਸ਼ਾਂਤੀ, ਚੈਨ ਚਾਹੁੰਦੇ ਆ, ਹੱਸਦਾ ਵਸਦਾ ਪੰਜਾਬ ਚਾਹੁੰਦੇ ਆ। ਔਰ ਕਾਂਗਰਸ ਨੇ ਹਮੇਸ਼ਾ ਕਾਨੂੰਨ ਵਿਵਸਥਾ ਬਣਾ ਕੇ ਰੱਖੀ ਆ। ਔਰ ਇਹੀ ਪੰਜਾਬ ਚਾਹੇ ਆਮ ਆਦਮੀ ਪਾਰਟੀ ਆ, 2-2.5 ਸਾਲ ਦੇ ਰਾਜ 'ਚ ਤੁਸੀਂ ਵੇਖੋ ਟੈਲੀਫੋਨ ਹੀ ਆਉਂਦਾ, ਫਿਰ ਬਿੰਦੀਆਂ ਲਾ ਦਿੰਦੇ ਪਿੱਛੇ, ਦੋ ਲਾ ਦੇਣ, ਚਾਰ ਲਾ ਦੇਣ, ਛੇ ਲਾ ਦੇਣ, ਉਹਨਾਂ ਦੀ ਮਰਜ਼ੀ। ਲੋਕ ਗੁੰਡਾਗਰਦੀ ਤੋਂ ਪਰੇਸ਼ਾਨ ਨੇ, ਫਿਰੌਤੀਆਂ ਤੋਂ ਪਰੇਸ਼ਾਨ ਆ ਔਰ ਕਾਨੂੰਨ ਵਿਵਸਥਾ ਔਰ ਸਥਾਈ ਜਿਹੜਾ ਦਿਨ ਸਥਿਰ ਰਾਜ ਉਹ ਕਾਂਗਰਸ ਪਾਰਟੀ ਦੇ ਸਕਦੀ ਆ। ਔਰ ਅਨਐਮਪਲੋਇਮੈਂਟ ਦੀ ਜਿਹੜੀ ਗੱਲ ਹੈ, ਬੜਾ ਵੱਡਾ ਇਸ਼ੂ ਆ ਔਰ ਉਹਨੂੰ ਐਡਰੈਸ ਕਰਨ ਲਈ ਇੱਕ ਯੋਗ ਬੰਦਾ ਜਾਣਾ ਚਾਹੀਦਾ।